ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ, ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂਗਾ। ਇੱਕ ਤਾਂ ਹੈਗੀ ਆ ਬਾਈ ਗੱਬਣ, ਥੋੜੇ ਦਿਨਾਂ ਦੀ ਕੱਚੀ ਆ, ਤੇ ਇੱਕ ਆ ਗਈ ਤੋਕੜ ਵੈੜ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਜੋ ਆਪਾਂ ਕਰਦੇ ਆ ਬਾਈ ਨਾਲ। ਬਾਈ ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ ਬਾਈ?
ਵਧੀਆ ਜੀ।
ਬਾਈ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਦਿਆਲਪੁਰਾ ਭਾਈ ਕਾ ਪਿੰਡ ਹੈ ਜੀ।
ਨਾਮ ਬਾਈ?
ਦਰਸ਼ਨ ਸਿੰਘ ਜੀ।
ਠੀਕ ਆ। ਪਿੰਡ ਹੈਗਾ ਦਿਆਲਪੁਰਾ ਭਾਈ ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਹੈ ਨਾ, ਤੇ ਨੇੜੇ ਪਿੰਡ ਬਾਈ ਇਧਰੋਂ ਆਵਾਂਗੇ ਤਾਂ ਭਗਤਾ ਵੀ ਰਹਿ ਜਾਂਦਾ,
ਭਾਈ ਕਾ ਤੇ ਬਠਿੰਡਾ ਫੂਲ ਜੀ। ਭਗਤਾ ਵੀ ਆ ਨਾਲ, ਭਾਈ ਰੂਪਾ ਵੀ, ਜਲਾਲ ਵੀ ਨਾਲ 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 ਲੱਗਦੇ।
ਜਲਾਲ ਵੀ ਨੇੜੇ ਹੀ ਆ। ਤੇ ਮੋਬਾਈਲ ਨੰਬਰ ਬੋਲਿਓ ਜੀ ਆਪਣਾ।
ਅਠਾਨਵੇਂ ਸੱਤ ਸੌ ਉਨੱਤੀ ਚਾਲੀ ਪੰਜ ਸੌ ਇੱਕ।
ਹੂੰ ਇੱਕ ਵਾਰੀ ਹੋਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਉਨੱਤੀ ਚਾਲੀ ਪੰਜ ਸੌ ਇੱਕ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ ਨੋਟ ਕਰ ਲਓ। ਬਾਈ ਜਿਹੜੀ ਇਹ ਸਾਹਮਣੇ ਆਪਾਂ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂੰਦੀ ਹੈ ਬਾਈ?
ਪਹਿਲਣ ਬੈੜਾ ਜੀ।
ਪਲੂਣ ਸੂੰਦੀ ਆ।
ਹਾਂਜੀ।
ਤੇ ਕਿੰਨੇ ਕੁ ਦਿਨਾਂ ਦੀ ਕੱਚੀ ਆ ਬਾਈ?
ਬਸ ਦਸ ਕੁ ਦਿਨ ਬਾਕੀ ਰਹਿੰਦੇ ਆ ਜੀ।
ਦਸ ਕੁ ਦਿਨ ਬਾਕੀ ਹੈਗੀ।
ਹਾਂਜੀ।
ਤੇ ਕਿੰਨਾ ਕੁ ਦੁੱਧ ਪਾ ਦੂ ਬਾਈ ਐਸਟੀਮੇਟ ਦਾ?
ਉਹ ਤਾਂ ਜੀ ਸੇਵਾ ਦੇ ਸਿਰ ਤੇ ਆ, ਉਹ ਤਾਂ ਹੁਣ ਆਪਦੀ ਸੇਵਾ ਕਰੂਗਾ ਤਾਂ ਕਿਵੇਂ ਮਰਜ਼ੀ ਕੱਢ ਸਕਦਾ ਬੈੜ ਦੇ ਹੇਠੋਂ।
ਠੀਕ ਹੈ ਬਾਈ।
ਹਾਂਜੀ।
ਬਾਕੀ ਆਪਣੇ ਘਰ ਦੀ ਆ ਦੋਵੇਂ ਹਨਾ?
ਹਾਂਜੀ।
ਠੀਕ ਹੈ ਬਾਈ।
ਤੇ ਉਹ ਤੋਕੜ ਆ ਜੀ।
ਇੱਕ ਮਿੰਟ ਬਾਈ। ਥਣ ਬਾਈ ਇੱਕ ਨੰਬਰ ਆ ਗਿਆ, ਬਹੁਤ ਸੋਹਣਾ ਥਣ ਆ ਗਿਆ, ਕੱਲਾ ਕੱਲਾ ਥਣ, ਗੁਲਾਬੀ ਥਣ ਬਾਈ, ਪੂਰੀ ਵਿੱਥੀ ਦਾ ਥਣ ਲੱਗਿਆ ਵਾ। ਥਣ ਬਹੁਤ ਚੰਗਾ ਕੱਢਿਆ ਬਾਈ ਹਨਾ?
ਹਾਂਜੀ ਹਾਂ।
ਸਹੀ ਗੱਲ ਆ ਬਾਈ। ਤੇ ਲੇਵੇ ਦੀ ਬਾਈ ਫੀਟਿੰਗ ਫੂਟਿੰਗ ਚੈੱਕ ਕਰਵਾਣੇ ਬਹੁਤ।
ਹਾਂ ਜੀ, ਇਹਦਾ ਸਿਰਫ ਘਰ ਦੀਆਂ ਬੈੜਾਂ ਕਰਕੇ।
ਹੂੰ ਬਾਕੀ ਕੱਦ ਕਾਠ ਦੀ ਗੱਲ ਕਰੀਏ ਬਾਈ, ਸਮੀ ਭਲੀ ਦੀ ਗੱਲ ਕਰੀਏ, ਕਰਮ ਵਾਲੀ ਫੁੱਲ, ਬਹੁਤ ਸੋਹਣਾ ਰੰਗ ਰੂਪ ਢਾਂਚਾ ਇਹਦਾ ਚੰਗਾ ਆ ਗਿਆ।
ਹਾਂਜੀ। ਹਾਂ।
ਬਾਕੀ ਬਰੀਡ ਬਾਈ ਇੱਕ ਨੰਬਰ ਆ ਗਈ। ਫੇਸ ਬਿਊਟੀ ਆਪਾਂ ਨੇੜੋਂ ਚੈੱਕ ਕਰਵਾਉਣ ਲਈ ਚੈੱਕ ਕਰ ਸਕਦੇ ਹੋ। ਕੰਨ ਆ ਗਿਆ ਛੋਟਾ, ਬੋਦੀ ਬਾਦੀ ਫੁੱਲ ਕਮਾਲ ਦੀ।
ਹਾਂਜੀ, ਸੀਲ ਠੰਡੀ ਹੈ ਜੀ।
ਊਂ ਠੰਡੀ ਆ ਬਾਈ ਪੂਰੀ?
ਹਾਂਜੀ, ਹਾਂ, ਸੀਲ ਠੰਡੀ ਹੈ ਪੂਰੀ।
ਠੀਕ ਆ, ਠੰਡੀ ਬਾਈ ਕਹਿੰਦਾ ਬਾਈ ਫੁੱਲ ਆ। ਖੋਲੇ ਬਾਈ, ਤੋਰ ਦੇ ਮੜੀ ਜੀ ਖੋਲ ਕੇ।
ਲਓ।
ਤੇ ਬਾਈ ਇਹਦਾ ਮੁੱਲ ਫਿਰ ਕੀ ਰਹੂਗਾ?
ਇਹਦਾ ਜੀ ਪਚਾਨਵੇਂ ਹਜ਼ਾਰ ਰੁਪਈਆ।
ਹੋ ਜੂ ਥੋੜਾ ਘਣਾ ਮਾਨਤਾਨ?
ਹਾਂ, ਮਾਨਤਾਨ ਕਰ ਦਿਆਂਗੇ ਜੀ, ਕੋਲੇ ਆਊਗਾ ਤਾਂ।
ਠੀਕ ਹੈ ਬਾਈ। ਬਾਈ ਕਹਿੰਦਾ ਆਏ ਗਏ ਤਾਂ ਬਾਈ ਮਾਨਤਾਨ ਜ਼ਰੂਰ ਕਰ ਦਿਆਂਗੇ। ਪਚਾਨਵੇਂ ਹਜ਼ਾਰ ਰੁਪਇਆ ਮੁੱਲ ਆ। ਹਵਾਨਾ ਚੈੱਕ ਕਰ ਸਕਦੇ ਹੋ ਬਾਈ, ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਹੈ, ਵਧੀਆ ਹਵਾਨਾ ਤਿਆਰ ਕਰੂਗੀ ਕਰਮ ਵਾਲੀ। ਦਸ ਤੋਂ ਬਾਰਾਂ ਦਿਨਾਂ ਦੀ ਕੱਚੀ ਆ ਬਾਈ, ਉਸ ਹਿਸਾਬ ਨਾਲ ਆਪਦਾ ਅੰਦਾਜ਼ਾ ਜਾਂ ਆਪਦੀ ਜੱਜਮੈਂਟ ਬਾਈ ਜ਼ਰੂਰ ਲਾ ਲਿਓ। ਬਲਟਲਾਂ ਬਹੁਤ ਦਿਖਾਉਂਦੀ ਆ, ਸਾਰੀਆਂ ਨੇ ਕੱਢਣੀਆਂ ਫੇਰ ਜਾ ਕੇ ਤੇ ਸੂਣਾਗਾ।
ਹੈ।
ਬਾਕੀ ਜੇ ਹਾਈਟ ਹੂਈਟ ਦੀ ਗੱਲ ਕਰੀਏ ਫੁੱਲ ਆ ਬਾਈ, ਕੱਦ ਕਾਠ ਬਹੁਤ ਆ ਹਨਾ?
ਹਾਂਜੀ ਹਾਂ।
ਹੂੰ ਸਹੀ ਗੱਲ ਆ ਬਾਈ। ਕੱਦ ਕਾਠ ਦੀ ਗੱਲ ਕਰੀਏ ਬਾਈ ਫੁੱਲ, ਬਾਕੀ ਥਣਾਂ ਦਾ ਗੈਪ ਗੂਪ।
ਆਪਣਾ ਕਿਹੜਾ ਗਾ ਵਪਾਰ ਦਾ ਜੀ, ਘਰ ਦੀ ਬੈੜ ਆ ਜੀ।
ਹੂੰ ਸਹੀ ਗੱਲ ਆ ਬਾਈ, ਬਾਈ ਦੇ ਘਰ ਦੀਆਂ ਵੈੜਾਂ ਨੇ ਬਾਈ। ਬਾਕੀ ਤੁਸੀਂ ਥਣ ਚੈੱਕ ਕਰ ਸਕਦੇ ਹੋ, ਨਾੜਾਂ ਨੂੜਾਂ ਨਾ ਲੇਵੇ ਤੇ ਫੁੱਲ ਚੰਗੀ ਆ ਬਾਈ। ਬਾਕੀ ਜੇ ਸਮੀ ਪਲੀ ਦੀ ਗੱਲ ਕਰੀਏ, ਜਿੰਦ ਜਾਨ ਦੀ ਗੱਲ ਕਰੀਏ, ਕਰਮ ਵਾਲੀ ਚ ਫੁੱਲ ਆ ਗਈ।
ਪੂਰੀ ਸੀਲ ਠੰਡੀ ਹੈ ਵੀਰ।
ਹੂੰ ਠੰਡੀ ਠੰਡੀ ਬਾਈ ਲੈ ਚੈੱਕ ਕਰ ਸਕਦੇ ਹੋ, ਫੁੱਲ ਆ ਗਈ।
ਹੂੰ। ਲਓ ਜੀ।
ਤੇ ਅੱਗੇ ਬਾਈ ਦੋ ਨੰਬਰ ਤੇ ਤੋਕੜ ਵੈੜ ਆ ਗਈ।
ਹਾਂਜੀ, ਉਹ ਤੋਕੜ ਆ ਜੀ।
ਕਿਹੜਾ ਸੂਆ ਸੂਈ ਵੀ ਆ ਬਾਈ?
ਇਹ ਤੀਜਾ ਜੀ।
ਤੀਜਾ ਸੂਆ ਸੂਈ ਵੀ ਆ।
ਹਾਂਜੀ।
ਤੇ ਕਿੰਨਾ ਕੁ ਟਾਈਮ ਹੋ ਗਿਆ ਬਾਈ ਸੂਈ ਨੂੰ ਇਹਨੂੰ?
ਤਿੰਨ ਕੁ ਮਹੀਨੇ ਹੋ ਗਏ ਜੀ।
ਠੀਕ ਹੈ ਬਾਈ।
ਬਾਰਾਂ ਲੀਟਰ ਦੁੱਧ ਆ ਜੀ, ਪੂਰਾ ਕੰਡੇ ਵਾਲਾ ਚੋ ਕੇ ਦਵਾਂਗੇ।
ਜੇ ਕੋਈ ਵੀਰ ਦੋ ਟਾਈਮ ਜਾਂ ਤਿੰਨ ਟਾਈਮ ਆਪਦੀ ਚਵਾਈ ਕਰਨੀ ਚਾਹੁੰਦਾ।
ਹਾਂ ਹਾਂ, ਚੋ ਕੇ ਤਸੱਲੀ ਕਰਕੇ ਫੇਰ ਲੈ ਕੇ ਜਾਵੇ।
ਠੀਕ ਹੈ ਬਾਈ। ਊਂ ਠੰਡੀ ਆ ਪੂਰੀ?
ਹਾਂਜੀ ਹਾਂਜੀ, ਇਹਦਾ ਫੋਨ ਤੇ ਰੇਟ ਕਰਾਂਗੇ, ਇਹਦਾ ਫੋਨ ਤੇ ਕਰ।
ਠੀਕ ਆ। ਰੇਟ ਬਾਈ ਕਹਿੰਦਾ ਬਾਈ ਮੁੱਲ ਆ ਜਿਹੜਾ ਇਹਦਾ ਫੋਨ ਤੇ ਕਰਾਂਗੇ, ਮੁੱਲ ਜਾਇਜ਼ ਹੀ ਰਹੂਗਾ।
ਹਾਂ ਜੀ ਹਾਂ।
ਮੁੱਲ ਬਾਈ ਕਹਿੰਦਾ ਬਾਈ ਜਾਇਜ਼ ਰਹੂ। ਬਾਕੀ ਥਣ ਆਪਾਂ ਚੈੱਕ ਕਰਵਾ ਲੈਂਦੇ। ਚੋਣ ਚਵਾ ਕਿਵੇਂ ਦਾ ਬਾਈ ਇਹਦਾ?
ਹਾਂ, ਵਧੀਆ ਜਮਾ ਜੀ, ਸਿਰਾ ਜਮਾ ਮੱਝਾਂ ਵਰਗਾ ਚੋਂ।
ਠੀਕ ਆ ਬਾਈ ਕਹਿੰਦਾ ਵਧੀਆ ਬਾਈ ਚੋਣ ਚਵਾ ਗਾ, ਮੋਟਾ ਚੋਣ ਚਵਾ। ਬਾਕੀ ਠੰਡੀ ਠੰਡੀ ਦੇਖ ਸਕਦੇ ਹੋ, ਲੇਵਾ ਚੈੱਕ ਕਰ ਸਕਦੇ ਹੋ ਪਹਿਲਾਂ, ਬਹੁਤ ਸੋਹਣਾ। ਚਵਾਈ ਹੋਈ ਵੀ ਆ ਬਾਈ ਸਵੇਰ ਦੀ?
ਹਾਂ ਹਾਂ ਜੀ ਹਾਂ ਜੀ ਹਾਂ, ਚੋਈ।
ਠੀਕ ਹੈ ਬਾਈ, ਸਵੇਰ ਦੀ ਬਾਈ ਕਹਿੰਦਾ ਬਾਈ ਚਵਾਈ ਹੋਈ ਵੀ ਆ। ਖੋਲੀ ਬਾਈ, ਤੋਰ ਦਿਓ ਮਾੜੀ ਜਿਹੀ ਖੋਲ ਕੇ। ਬਾਕੀ ਕੱਦ ਕਾਠ ਵਾਲੀ ਵਹਿੜ ਆ ਬਾਈ, ਸਮੀ ਭਲੀ ਚੰਗੀ ਹੈਗੀ। ਫੇਸ ਵਗੈਰਾ ਤੁਸੀਂ ਇਹਦਾ ਚੈੱਕ ਕਰ ਸਕਦੇ ਹੋ, ਬਹੁਤ ਚੰਗਾ ਆ ਗਿਆ ਬਾਈ। ਕੱਦ ਕਾਠ ਵਾਲੀ ਵਹਿੜ ਆ ਗਈ। ਤੋਰਾ ਤਾਰਾ ਇੱਕ ਨੰਬਰ ਆ ਗਿਆ ਬਾਈ, ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਤੋਰਾ। ਤੇ ਮੁੱਲ ਬਾਈ ਕਹਿੰਦਾ ਬਾਈ ਰਹੂਗਾ ਫੋਨ ਤੇ, ਮੁੱਲ ਬਾਹਲਾ ਤਾਂ ਨਹੀਂ ਹੁੰਦਾ ਬਾਈ?
ਨਹੀਂ ਨਹੀਂ, ਜਾਇਜ਼ ਹੀ ਮੁੱਲ ਕਰ ਦਿਆਂਗੇ।
ਠੀਕ ਹੈ ਬਾਈ, ਮੁੱਲ ਬਾਈ ਕਹਿੰਦਾ ਬਾਈ ਜਾਇਜ਼ ਹੀ ਕਰਾਂਗੇ ਤੇ ਮੁੱਲ ਰੱਖਾਂਗੇ ਇਹਦਾ ਫੋਨ ਤੇ। ਬਾਕੀ ਤੋਰਾ ਤਾਰਾ ਤੁਸੀਂ ਚੈੱਕ ਕਰ ਸਕਦੇ ਹੋ ਬਾਈ, ਇੱਕ ਨੰਬਰ ਤੋਰਾ। ਤੇ ਜਿਸ ਘਰ ਚੋਂ ਆਪਾਂ ਵੀਡੀਓ ਬਣਾਈ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਆਪਣੇ ਘਰੇਲੂ ਪਸ਼ੂਆਂ ਚੋਂ ਇਹ ਦੋਵੇਂ ਵਹਿੜਾਂ ਸੇਲ ਕਰ ਰਹੇ ਆ। ਬਾਕੀ ਹਵਾਨਾ ਕਿਵੇਂ ਤਿਆਰ ਕਰਦੇ ਸ਼ਾਮ ਤੱਕ ਬਾਈ?
ਹਾਂ ਜੀ, ਪੂਰਾ ਵਧੀਆ ਤਿਆਰ ਹੁੰਦੀ ਹੈ ਜੀ ਥੱਲਿਓਂ।
ਠੀਕ ਹੈ ਬਾਈ ਕਹਿੰਦਾ ਸ਼ਾਮ ਤੱਕ ਬਾਈ ਪੂਰੀ ਵਧੀਆ ਤਿਆਰ ਹੁੰਦੀ ਹੈਗੀ। ਜੇ ਕਿਸੇ ਵੀ ਵੀਰ ਨੂੰ ਬਾਈ ਵਹਿੜ ਪਸੰਦ ਆ ਆਵੇ, ਦੋਵਾਂ ਚੋਂ ਕੋਈ ਵੀ ਵਹਿੜ ਪਸੰਦ ਆਵੇ ਤਾਂ ਬਾਈ ਨਾਲ ਬਾਈ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।